ਦੁਨੀਆ ਵਿੱਚ ਕਈ ਪੈਗੰਬਰ ਹੋਏ ਨੇ ਜਿਨ੍ਹਾਂ ਦੀ ਭਵਿੱਖਬਾਣੀ ਨੂੰ ਲੋਕ ਅੱਜ ਵੀ ਮੰਨਦੇ ਹਨ। ਬੁਲਗਾਰੀਆ ਦੇ ਬਾਬਾ ਵਾਂਗਾ ਅਤੇ ਫਰਾਂਸ ਦੇ ਪੈਗੰਬਰ Nostradamus ਦੇ ਨਾਮ ਪ੍ਰਸਿੱਧ ਪੈਗੰਬਰਾਂ ਵਿੱਚ ਸ਼ਾਮਿਲ ਹਨ। ਸੈਂਤੀ ਸਾਲਾਂ ਦੇ ਬ੍ਰਾਜ਼ੀਲ ਦੀ ਭਵਿੱਖਬਾਣੀ ਕਰਨ ਵਾਲੇ ਐਥੋਸ ਸਲੋਮੇ ਦੀ ਤੁਲਨਾ Nostradamus ਨਾਲ ਕੀਤੀ ਜਾਂਦੀ ਹੈ। ਐਥੋਸ ਸਲੋਮੇ ਲਿਵਿੰਗ Nostradamus ਵਜੋਂ ਮਸ਼ਹੂਰ ਹਨ, ਜਿਸ ਨੇ ਕਈ ਭਵਿੱਖਬਾਣੀਆਂ ਕੀਤੀਆਂ ਹਨ ਜੋ ਸੱਚ ਸਾਬਤ ਹੋਈਆਂ ਹਨ, ਤੇ ਹੁਣ ਉਸਨੇ Aliens ਨੂੰ ਲੈ ਕੇ ਇੱਕ ਭਵਿੱਖਬਾਣੀ ਕਰ ਦਿੱਤੀ ਹੈ, ਜਿਸ ਵਿੱਚ ਸੰਸਾਰ ਦੇ ਲੋਕਾਂ ਦਾ ਬਹੁਤ ਜਲਦ Aliens ਨਾਲ ਟਾਕਰਾ ਹੋਵੇਗਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕਦੋਂ ਤੇ ਕਿੱਥੇ ਮਿਲਣਗੇ ਲੋਕਾਂ ਨੂੰ Aliens. ਸੈਂਤੀ ਸਾਲਾ ਬ੍ਰਾਜ਼ੀਲ ਦੀ ਭਵਿੱਖਬਾਣੀ ਕਰਨ ਵਾਲੇ ਐਥੋਸ ਸਲੋਮੇ ਦੀ ਤੁਲਨਾ Nostradamus ਨਾਲ ਕੀਤੀ ਜਾਂਦੀ ਹੈ। ਐਥੋਸ ਸਲੋਮੇ ਲਿਵਿੰਗ Nostradamus ਵਜੋਂ ਮਸ਼ਹੂਰ ਹਨ। ਉਸਨੇ ਕਈ ਭਵਿੱਖਬਾਣੀਆਂ ਕੀਤੀਆਂ ਹਨ ਜੋ ਸੱਚ ਸਾਬਤ ਹੋਈਆਂ ਹਨ। ਐਥੋਸ ਸਲੋਮੇ ਨੇ ਕਰੋਨਾ ਵਾਇਰਸ, ਰੂਸ ਯੂਕਰੇਨ ਯੁੱਧ ਅਤੇ ਮਹਾਰਾਣੀ ਐਲਿਜ਼ਾਬੈਥ ਦੀ ਮੌਤ ਦੀ ਭਵਿੱਖਬਾਣੀ ਕੀਤੀ ਸੀ, ਜੋ ਸੱਚ ਸਾਬਤ ਹੋਈ ਹੈ। ਇਸ ਕਾਰਨ ਉਸ ਦੀ ਤੁਲਨਾ ਸੋਲ੍ਹਵੀਂ ਸਦੀ ਦੇ ਮਸ਼ਹੂਰ ਪੈਗੰਬਰ Nostradamus ਨਾਲ ਕੀਤੀ ਜਾਂਦੀ ਹੈ। ਹੁਣ ਉਸਨੇ ਆਪਣੇ ਇੱਕ ਨਵੇਂ ਦਾਅਵੇ ਨਾਲ ਦੁਨੀਆ ਭਰ ਦੇ ਵਿਗਿਆਨੀਆਂ ਨੂੰ ਹੈਰਾਨ ਕਰ ਦਿੱਤਾ। ਉਸਨੇ ਦੱਸਿਆ ਹੈ ਕਿ Aliens ਦੀ ਖੋਜ ਵਿੱਚ ਕਿੰਨਾ ਸਮਾਂ ਲੱਗੇਗਾ। ਇਸ ਦੇ ਨਾਲ ਹੀ ਉਹਨਾਂ ਨੇ ਤੀਜੇ ਵਿਸ਼ਵ ਯੁੱਧ ਦੀ ਭਵਿੱਖਬਾਣੀ ਵੀ ਕੀਤੀ ਹੈ। ਐਥੋਸ ਸਲੋਮੇ, ਜਿਸ ਨੂੰ ਜੀਵਿਤ Nostradamus ਵਜੋਂ ਜਾਣਿਆ ਜਾਂਦਾ ਹੈ, ਨੇ ਦਾਅਵਾ ਕੀਤਾ ਕਿ ਆਉਣ ਵਾਲੇ ਚਾਰ ਸਾਲਾਂ ਵਿੱਚ ਏਲੀਅਨ ਜੀਵਨ ਦੀ ਖੋਜ ਹੋ ਜਾਵੇਗੀ। ਇਸ ਲਈ ਇਨਸਾਨਾਂ ਨੂੰ ਏਲੀਅਨ ਨੂੰ ਦੇਖਣ ਅਤੇ ਉਹਨਾਂ ਨਾਲ ਰਹਿਣ ਲਈ ਤਿਆਰ ਰਹਿਣਾ ਚਾਹੀਦਾ। ਬ੍ਰਾਜ਼ੀਲ ਦੇ ਰਹਿਣ ਵਾਲੇ ਐਥੋਸ ਸਲੋਮੇ ਦੀ ਉਮਰ ਸੈਂਤੀ ਸਾਲ ਦੱਸੀ ਜਾ ਰਹੀ ਹੈ। ਐਥੋਸ ਸਲੋਮੇ ਨੇ ਇੱਕ ਵੈਬਸਾਈਟ ਨਾਲ ਗੱਲਬਾਤ 'ਚ ਤੀਸਰੇ ਵਿਸ਼ਵ ਯੁੱਧ ਦੇ ਸ਼ੁਰੂ ਹੋਣ ਦਾ ਸੰਕੇਤ ਦਿੱਤਾ। ਉਹਨਾਂ ਦੱਸਿਆ ਕਿ ਸਾਲ ਦੋ ਹਜ਼ਾਰ ਅਠਾਈ ਤੱਕ ਇਨਸਾਨਾਂ ਨੂੰ Aliens ਨੂੰ ਹਕੀਕਤ ਬਣਾਉਣ ਲਈ ਤਿਆਰ ਰਹਿਣਾ ਚਾਹੀਦਾ। ਸਲੋਮੇ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਉਮੀਦ ਹੈ ਕਿ ਜੀਵਨ ਅਤੇ ਮਨੁੱਖੀ ਸਭਿਅਤਾ ਬਾਰੇ ਸਾਡੀ ਸਮਝ ਨੂੰ ਇੱਕ ਨਵਾਂ ਰੂਪ ਦਿੱਤਾ ਜਾਵੇਗਾ। ਐਥੋਸ ਸਲੋਮੇ ਦਾਅਵਾ ਕਰਦੇ ਹਨ ਕਿ ਉਹ ਜੈਵਿਕ ਖੋਜ ਵਿੱਚ ਇੱਕ ਨਵੀਂ ਸਰਹੱਦ ਬਣਨ ਜਾ ਰਹੀ ਹੈ, ਜੋ ਕਿ ਦੋ ਹਜ਼ਾਰ ਛੱਬੀ ਅਤੇ ਅਠਾਈ ਦੇ ਵਿਚਕਾਰ ਆਵੇਗੀ। ਉਸਨੇ ਦਾਅਵਾ ਕੀਤਾ ਹੈ ਕਿ ਅਮਰੀਕੀ ਪੁਲਾੜ ਏਜੰਸੀ ਨਾਸਾ ਅਤੇ European space agency E S A ਦੇ ਯਤਨਾਂ ਨਾਲ ਇੱਕ ਬੇਮਿਸਾਲ ਖੋਜ ਦਾ ਖੁਲਾਸਾ ਹੋਵੇਗਾ। ਇਹ ਇੱਕ ਪਰਦੇਸੀ ਜੀਵਨ ਦੀ ਮੌਜੂਦਗੀ ਹੋਵੇਗੀ ਜੋ ਪਹਿਲਾਂ ਕਦੇ ਨਹੀਂ ਵੇਖੀ ਹੋਵੇਗੀ। ਉਸਨੇ ਕਿਹਾ ਕਿ ਇਹ ਮਹੱਤਵਪੂਰਨ ਰਹੱਸ ਯੂਰਪਾਂ ਦੇ ਸਮੁੰਦਰਾਂ ਦੀ ਡੂੰਘਾਈ ਵਿੱਚ ਅਤੇ ਜੁਪੀਟਰ ਦੇ ਇੱਕ ਚੰਦਰਮਾ ਵਿੱਚ ਪ੍ਰਗਟ ਕੀਤਾ ਜਾਵੇਗਾ, ਜਿੱਥੇ ਖੋਜਕਰਤਾਵਾਂ ਨੂੰ ਜੈਵਿਕ ਜਟਿਲਤਾ ਦਿਖਾਉਣ ਵਾਲੇ ਸੂਖਮ ਜੀਵਾਂ ਦਾ ਸਾਹਮਣਾ ਕਰਨਾ ਪਵੇਗਾ। ਸਲੋਮੇ ਦਾ ਕਹਿਣਾ ਹੈ ਕਿ ਜੀਵਨ ਵਿਗਿਆਨ ਵਿੱਚ ਇਹ ਜੀਵਨ ਰੂਪ ਪਹਿਲਾਂ ਕਦੇ ਨਹੀਂ ਵੇਖਿਆ ਹੋਵੇਗਾ। ਉਹਨਾਂ ਕਿਹਾ ਕਿ ਇਹ ਸੰਸਥਾਵਾਂ ਸਾਡੀ ਜ਼ਿੰਦਗੀ ਦੀ ਸਮਝ ਨੂੰ ਚੁਣੌਤੀ ਦੇਣ ਲਈ ਤਿਆਰ ਹਨ। ਉਹ ਇਸ ਗੱਲ ਦੇ ਸਬੂਤ ਵਜੋਂ ਕੰਮ ਕਰਦੇ ਹਨ ਕਿ ਜੀਵ ਰਸਾਇਣਿਕ ਸਥਿਤੀਆਂ ਦੇ ਤਹਿਤ ਵਾਤਾਵਰਣ ਵਿੱਚ ਜੀਵਨ ਪ੍ਰਫੁੱਲਤ ਹੋ ਸਕਦਾ ਹੈ, ਜੋ ਕਿ ਜਿਸ ਬਾਰੇ ਅਸੀਂ ਸਾਰੇ ਜਾਣਦੇ ਹਾਂ। ਦੱਸ ਦਈਏ ਕਿ ਦੂਸਰੀ ਧਰਤੀ ਤੇ ਜੀਵਾਂ ਨੂੰ ਲੈ ਕੇ ਹਮੇਸ਼ਾ ਇੱਕ ਗੁੰਝਲਦਾਰ ਭੇਦ ਬਣਿਆ ਰਿਹਾ।
ਵੱਖ-ਵੱਖ ਖੋਜਕਰਤਾਵਾਂ ਵੱਲੋਂ ਵੱਖਰੇ ਵੱਖਰੇ ਦਾਅਵੇ ਕੀਤੇ ਗਏ ਹਨ, ਪਰ ਸੱਚ ਕਦੇ ਵੀ ਸਾਹਮਣੇ ਨਹੀਂ ਆ ਸਕਿਆ। ਬੀਤੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਲੋਕਾਂ ਵੱਲੋਂ Aliens ਦੁਆਰਾ ਵਰਤੇ ਜਾਂਦੇ ਸਪੇਸ ਸ਼ਟਲ ਨੂੰ ਵੇਖੇ ਜਾਣ ਦਾ ਵੀ ਦਾਅਵਾ ਕੀਤਾ ਗਿਆ ਅਤੇ ਸੋਸ਼ਲ ਮੀਡੀਆ ਉੱਤੇ ਇਹੋ ਜਿਹੀਆਂ ਕਈ ਤਸਵੀਰਾਂ ਵੀ ਖੂਬ ਵਾਇਰਲ ਹੋਈਆਂ ਹਨ ਅਤੇ ਲੋਕਾਂ ਨੇ ਆਪੋ ਆਪਣੀਆਂ ਵੱਖ-ਵੱਖ ਪ੍ਰਤੀਕਿਰਿਆਵਾਂ ਵੀ ਦਿੱਤੀਆਂ ਹਨ। ਐਥੋਸ ਸਲੋਮੇ ਦੀ ਭਵਿੱਖਬਾਣੀ ਨੇ ਸਭ ਨੂੰ ਹੈਰਾਨ ਕਰ ਦਿੱਤਾ ਅਤੇ ਇਹ ਵੀ ਵੇਖਣਯੋਗ ਹੋਵੇਗਾ ਕਿ ਇਸ ਵਾਰ ਐਥੋਸ ਸਲੋਮੇ ਦੀ ਭਵਿੱਖਬਾਣੀ ਸੱਚ ਹੁੰਦੀ ਹੈ ਜਾਂ ਨਹੀਂ। ਕਿ ਸੱਚਮੁੱਚ ਦੋ ਹਜ਼ਾਰ ਅਠਾਈ ਵਿੱਚ ਲੋਕਾਂ ਦਾ ਟਾਕਰਾ ਏਲੀਅਨ ਨਾਲ ਹੋਵੇਗਾ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।